ਸੋਨੀ ਕੈਮਰੇ।
ਹੂੰ ਹੂੰ ਪ੍ਰੇਮ ਜੀ, ਤੁਸੀਂ ਕਦੋਂ ਤੋਂ ਕੈਮਰੇ ਸ਼ੁਰੂ ਕੀਤੇ ਤੇ ਕਿਹੜੇ ਕੈਮਰੇ ਤੋਂ ਤੁਸੀਂ ਰਿਪੇਅਰਿੰਗ ਸ਼ੁਰੂ ਕੀਤੀ ਸੀ?
ਮੈਂ ਰਿਪੇਅਰਿੰਗ ਕੀਤੀ ਸਨ ਉੱਨੀ ਸੌ ਅੱਸੀ ਤੋਂ ਜੀ, ਜਦੋਂ ਆਉਂਦੇ ਸੀ ਵੀਐਚਐਸ ਕੈਮਰੇ। ਵੀਐਚਐਸ ਤੋਂ ਸ਼ੁਰੂਆਤ ਕਰਦੇ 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 ਅਸੀਂ ਬੀਟਾ, ਡੀਜੀ ਬੀਟਾ, ਡੀਵੀ ਕੈਮ, ਹੁਣ ਅਸੀਂ ਕਾਰਡ ਤੇ ਆ ਗਏ ਹਾਂ ਜੀ। ਸਾਨੂੰ ਇਸ ਲਾਈਨ 'ਚ ਘੱਟ ਤੋਂ ਘੱਟ ਹੋ ਗਿਆ ਜੀ, ਸਾਨੂੰ ਪੰਤਾਲੀ ਸਾਲ ਹੋ ਚੱਲਿਆ ਜੀ। ਕੋਈ ਵੀ ਚੈਨਲ ਨਹੀਂ ਬਚਿਆ ਜਿਹਦਾ ਅਸੀਂ ਕੰਮ ਨਹੀਂ ਕਰਦੇ ਹਾਂ। ਕੋਈ ਵੀ ਦੇਖ, ਤੁਹਾਡੇ ਸਾਹਮਣੇ ਹੈ ਜੀ, ਕਿੰਨੇ ਵੱਡੇ ਵੱਡੇ ਚੈਨਲ ਲੱਗੇ ਸਾਡੇ ਲੱਗੇ ਨੇ। ਹਾਂਜੀ, ਮੈਂ ਕੰਮ ਕਰਿਆ, ਸ਼ੋਨੀ ਜੀ ਲੱਗੇ ਨੇ ਸਾਡੇ ਨਾਲ ਸਾਡੇ। ਤੇ ਤੁਸੀਂ ਤਾਂ ਬਹੁਤ ਦੂਰ ਆਏ ਹੋ, ਤੁਹਾਡਾ ਵੀ ਕੈਮਰਾ ਖਰਾਬ ਹੋ ਗਿਆ, ਉਹਦਾ ਅਸੀਂ ਇਲਾਜ ਕਰ ਹੀ ਰਹੇ ਹਾਂ। ਹਾਂਜੀ, ਤੇ ਉਹਦਾ ਵੀ ਇਲਾਜ ਹੋ ਚੱਲਿਆ। ਹਾਂਜੀ।
ਅੱਛਾ, ਸਭ ਤੋਂ ਵੱਡੀਆਂ ਆਮ ਪ੍ਰੋਬਲਮਸ ਕੈਮਰਿਆਂ 'ਚ ਕੀ ਆਉਂਦੀਆਂ ਤੇ ਤੁਸੀਂ ਜਿਹੜੇ ਕੈਮਰੇ ਅੱਜ ਕੱਲ੍ਹ ਵਲੌਗਰ ਯੂਜ਼ ਕਰਦੇ ਆ, ਹੋਰ ਕੀ ਸੁਜੈਸ਼ਨ ਦਿਓਗੇ ਉਹਨਾਂ ਨੂੰ?
ਉਹਨੂੰ ਸੁਜੈਸ਼ਨ ਇਹੀ ਦਿੰਦੇ ਚਾਹੁੰਦੇ ਦਿੰਦੇ ਹਾਂ ਜੀ ਅਸੀਂ ਕਿ ਵੀ ਇੱਕ ਤੋਂ ਜਿਹੜਾ ਤੁਸੀਂ ਬੈਟਰੀ ਜਿਹੜੀ ਲਾ ਕੇ ਛੱਡ ਦਿੰਦੇ ਹੋ, ਉਹ ਬੈਟਰੀ ਨਾਲ ਲਾ ਕੇ ਰੱਖਿਆ ਜੀ। ਹਾਂਜੀ, ਤੇ ਵਿਚਕਾਰ ਵਿਚਕਾਰ ਤੁਸੀਂ ਚਲਾਉਂਦੇ ਵੀ ਰਹੋ, ਚਲਾਉਂਦੇ ਚਲਾਉਂਦੇ ਤੁਸੀਂ ਜੇ ਮੋਇਸਚਰ ਦੀ ਪ੍ਰੋਬਲਮ, ਮੋਇਸਚਰ ਦੀ ਥਾਂ ਤੇ ਨਹੀਂ ਰੱਖਣਾ ਤੁਸੀਂ। ਹਾਂਜੀ, ਪੋਲੀਥੀਨ 'ਚ ਪਾ ਕੇ ਰੱਖੋ ਤੇ ਉਸ ਤੋਂ ਬਚਾ ਕੇ ਰੱਖੋ। ਹੋਰ ਕੀ, ਇਹ ਚੀਜ਼ਾਂ ਨੇ ਸਾਰੀਆਂ।
ਤੇ ਪ੍ਰੋਬਲਮ ਆਮ ਕਿਹੜੇ ਕੈਮਰੇ ਅੱਜ ਕੱਲ੍ਹ ਤੁਸੀਂ ਸੁਜੈਸਟ ਕਰਦੇ ਹੋ ਵੀ ਕਿਹੜੇ ਕੈਮਰੇ ਵਰਤਣੇ ਚਾਹੀਦੇ?
ਸੋਨੀ ਲੈ ਲਓ ਜੀ, ਸੋਨੀ ਵਧੀਆ ਸਭ ਤੋਂ, ਸੋਨੀ ਵਧੀਆ, ਕੋਈ ਦਿੱਕਤ ਨਹੀਂ।
ਅੱਛਾ ਜੀ।
ਸੋਨੀ 'ਚ ਕੰਪਲੇਂਟ ਬਿਲਕੁਲ ਨਹੀਂ ਹੈਗੀ। ਹਾਂਜੀ, ਪ੍ਰੋਫੈਸ਼ਨਲ ਕੈਮਰੇ ਹੈਗੇ ਨੇ, ਕੋਈ ਕੰਪਲੇਂਟ ਨਹੀਂ ਉਹਦੇ 'ਚ, ਸਭ ਠੀਕ ਚੱਲਦਾ ਹੈ।
ਜਿਹੜੇ ਆਮ ਤੌਰ ਤੇ ਆਪਾਂ ਹੁਣ ਦੇਖਦੇ ਹਾਂ ਕਿ ਵੀਡੀਓ ਕੈਮਰਾ ਦੀ ਥਾਂ ਦੇ ਉੱਤੇ ਤੁਸੀਂ ਅਹ, ਜਿਹੜੇ ਮਿਰਰਲੈਸ ਕੈਮਰੇ ਜਿਹੜੇ ਹੈਗੇ ਨੇ, ਡੀ ਐਸ ਐਲ ਆਰ, ਉਹਨਾਂ ਦੇ ਵਿੱਚ ਇਹਦੇ 'ਚ ਕੀ ਫਰਕ ਹੈਗਾ?
ਡੀ ਐਸ ਐਲ ਆਰ ਦੀ ਗੱਲ ਕਰਦੇ ਹੋ? ਹਾਂਜੀ ਹਾਂਜੀ।
ਕੁਆਲਿਟੀ, ਵੀਡੀਓ ਲਈ ਕੁਆਲਿਟੀ ਕਿਹਦੀ ਚੰਗੀ ਹੈ?
ਵੀਡੀਓ ਕੁਆਲਿਟੀ ਵੀਡੀਓ ਕੈਮਰੇ ਤੇ ਹੀ ਚੰਗੀ ਮਿਲੇਗੀ ਤੁਹਾਨੂੰ। ਹਾਂਜੀ, उस ਉਹਦੇ उसमें आपको एक तो जूम नहीं करना पड़ेगा। इसमें जूम की, टेलीवाइड की जो जूम इन जूम आउट की प्रॉब्लम उसमें आपको नहीं आएगी, इसमें करना पड़ेगा।
ਫਰੇਮ ਦਾ ਵੀ ਫਰਕ ਹੈ?
फिर इतना फर्क है जी, सब कुछ फर्क है जी। वो स्पेशल बना ही वीडियो कैमरे के लिए है, वीडियो के लिए। उसमें दोनों काम करते हैं, उसमें स्टिल भी है और वीडियो दोनों ही है।
ਪਰ ਕੁਆਲਿਟੀ ਵੀਡੀਓ ਦੀ ਕਿਹਦੀ ਚੰਗੀ ਹੈ?
सोनी क्या बेटर है, वीडियो कैमरे की ज़्यादा बेटर है। हाँ, ये चीज़ है।